ਵਾਹ ਜੀ ਵਾਹ ਮੁੰਡਿਓ, ਸੇਵਾ ਖਿੱਚ ਕੇ ਰੱਖੋ ਕੰਮ ਨੂੰ। ਲਈ ਖਾਣਾ ਖੂਣਾ ਦੇ ਕੇ ਕਿ ਨਹੀਂ ਦੇ ਕੇ?
ਸਾਰਾ ਕੁਝ ਸੈੱਟ ਕਰਨੇ, ਨੌਕਰ ਰੱਖਿਆ ਹੋਇਆ ਛੋਟਾ ਜਿਹਾ ਹੀ।
ਛੋਟੇ ਜਿਹੇ ਹੀ।
ਹਾਂ,
ਤੇ ਹੋਰ ਕੀ ਖਾ- ਖਾਣ ਨੂੰ ਦਿੰਦੇ ਉਹਨਾਂ ਨੂੰ?
ਉਹ ਘਾਹ ਘਾਸ ਹੁੰਦਾ ਹੈ, ਉਹ ਕਿੱਕਰਾਂ ਦਾ ਉਹ ਹੁੰਦਾ ਹੀ।
ਕਿੱਕਰਾਂ ਹੁੰਦੀਆਂ ਏ।
ਹਾਂ, ਜੋ ਫਸ ਜਾਂਦਾ ਉਹ ਖਾ
ਅੱਛਾ, ਹੋਰ
ਬ੍ਰੈਡ ਪਕੌੜੇ।
ਜਾਂਦੀਆਂ ਨੇ।
ਹੋਰ ਕਹਾਂ ਤੇ ਆਏ ਬਾਈ ਤਮੇ?
ਪੰਡਵਾਲਾ ਪੀਣ ਵਾਲਾ ਪੰਡਵਾਲਾ।
ਇਹ ਖੰਬੇ ਗਰੁੱਪ ਵਾਲੇ ਤਮੇ ਨਾਲੇ ਕਹਾਂ ਮੈਂ ਤਾਂ ਲੜਾਂ ਛੋਕਰੇ ਗਏ ਛੋਕਰੇ।
ਹਾਂ ਜੀ ਹਾਂ। ਨਾ ਨਾ, ਕੋਈ ਨਹੀਂ ਲੜਦਾ ਹੈ, ਉਹੀ ਮਰੀ ਜਾ।
ਲਓ ਜੀ, ਤਿੰਨ ਦਿਨ ਬਾਅਦ ਲੰਗਰ ਦੀ ਹੋ ਰਹੀ ਹੈ ਸਮਾਪਤੀ। ਮੁੰਡੇ ਸਮਾਨ ਇਕੱਠਾ ਕਰ ਰਹੇ ਨੇ, ਇਕੱਠਾ ਕਰ ਰਹੇ ਨੇ ਤੇ ਰੋਟੀਆਂ ਜਿਹੜੀਆਂ ਬਚ ਗਈਆਂ ਉਹਨੂੰ ਕਿੱਥੇ ਛੱਡ ਗਏ ਯਾਰ ਜੀ?
ਚੱਕ ਰਹੇ ਨੇ, ਇਕੱਠਾ ਕਰ ਰਹੇ ਨੇ। ਉਹ ਗਊ ਮਾਤਾ ਖੜੀ ਹੈ ਉੱਥੇ ਗਊਸ਼ਾਲਾ ਚ।
ਗਊਸ਼ਾਲਾ 'ਚ। ਠੀਕ ਆ, ਚਲੋ ਕੈਂਪ ਪਾ ਦੇ, ਤੋੜਗਾ ਪਾਈਏ ਜੀ
ਬਈ ਵਿੱਚ ਨਾ ਰੱਖੀ ਰੁਮਾਲਾ।
ਯਾਰ, ਖੁਰਲੀ ਕੇ ਵਿੱਚ ਘੇਰ ਦੇ। ਵਾਹ ਜੀ ਵਾਹ ਜੀ ਸਾਹਿਬ, ਦੇਖੇ ਕਰ ਦੇਣਾ ਬੜਵਾ ਲਈ ਪੱਖੇ ਮਾ ਤੇਰੀ ਕਰਕੇ ਨਾ ਗੱਬਾ ਤੋੜ ਕੇ ਪਾ ਦੇ। ऊपर पक्खा चलता है, नीचे भैंसे सोती हैं, सोते सोते भूख खा लो बेगा रोटी।
ਸੋ ਸੋ ਤੇ ਭੂਖ ਲੱਗੀ, ਖਾ ਲੋ ਬੇਟਾ ਰੋਟੀ।
ऊपर ना पाट के फंसा दिए, तोड़ के पाइए ओए। चल भाई पा देंगे ना, आजा आजा।
ਗੋਭੀ ਗੁੱਭੀ ਦੇ ਫੁੱਲ ਸੇ
हाँ फिर जय साहब ਸੇਵਾ ਕਰ ਦੇਵੇ, ਕੋਈ ਭੁੱਲੀ ਚੁੱਕੀ ਹੋ ਗਈ ਹੋ ਮਾਫੀ ਮੰਗ ਲੈ ਸਾਰਾ ਤੇ।
ਮਾਫੀ ਮੰਗ ਲਓ, ਮਾਫੀ ਮੰਗ ਰਹੇ ਜੀ ਹਮ।
ਕਿਸ ਤਰ੍ਹਾਂ ਲੱਗਿਆ ਫਿਰ ਤੈਨੂੰ ਸੇਵਾ ਕਰਕੇ?
ਵਧੀਆ ਲੱਗਿਆ ਜੀ।
ਅੱਗੇ ਤੇ ਫਿਰ
ਅੱਗੇ ਤੇ ਵੱਧ ਚੜ੍ਹ ਕੇ ਸੰਗਤ ਆਵਾ, ਸੋਹਣਾ ਪ੍ਰੋਗਰਾਮ ਹੋਵਾ।
ਆ, ਇਸ ਵਾਰੀ ਪਿਛਲੇ ਵਾਰੀ ਇੱਕ ਦਿਨ ਕਦਾ ਨਾ ਕਦੋਂ ਕਦਾ, ਇਸ ਵਾਰੀ ਤਿੰਨ ਦਾ ਹੋਇਆ, ਅਗਲੀ ਵਾਰੀ ਠੀਕ ਆ।
ਦੋ ਕਾ ਜੀ। ਹਾਂਜੀ, ਅਗਲੀ ਵਾਰ ਪੰਜ ਵਾਰੀ ਕਾ ਲਾਣਾ।
ਖੰਬੇ ਗਰੁੱਪ ਕੀ ਚੜ੍ਹਦੀ ਕਲਾ ਹੈ, ਪੂਰਾ ਕੰਮ करते हैं लड़के हैं अच्छे से।
ਚੜ੍ਹਦੀ ਕਲਾ ਪੂਰੀ ਜੀ। हाँ, पूरा काम करते हैं जी अच्छे से।
ਚਲੋ ਠੀਕ ਹੈ ਵੀ, ਫਿਰ ਸਮਾਨ ਇਕੱਠਾ ਕਰੋ ਛੇਤੀ।
सामान इकट्ठा करें।
ਮੁੰਡਿਓ ਪਤੀਲਾ ਚਮਕਣਾ ਚਾਹੀਦਾ ਪੂਰਾ, ਸ਼ਿਕਾਇਤ ਨਾ ਆ ਜਾ ਕੋਈ ਵੀ ਹਾਂ ਭਾਂਡੇ ਸਾਫ਼ ਨਹੀਂ ਦੀਏ। ਠੀਕ ਹੈ ਜੀ ਸਾਹਿਬ, ਰਗੜ ਦੋ ਸਮਾਰ ਕਾ। ਵਾਹ ਜੀ ਵਾਹ, ਚੰਗੀ ਤਰ੍ਹਾਂ ਮਾਂਜ ਦੋ। ਵਾਹ ਜੀ ਵਾਹ ਮੁੰਡਿਓ, ਸੇਵਾ ਖਿੱਚ ਕੇ ਰੱਖੋ ਕੰਮ ਨੂੰ, ਖਿੱਚ ਕੇ ਰੱਖੋ ਕੰਮ ਨੂੰ। ਜੈ ਸਾਹਿਬ ਕਿੱਥੇ ਚਲੇ ਗਏ ਸੀ ਤੁਸੀਂ?
ਮਹਾਰਾਜ ਸਤਿ ਸ੍ਰੀ ਅਕਾਲ ਵੀਰ ਜੀ। ਉਹ ਸੇਵਾ ਕਰਨ ਲੱਗੇ ਜੀ, ਝੂਠੇ ਭਾਂਡੇ ਪਏ ਸੀ, ਉਹ ਅੱਗ ਲਾ ਕੇ ਆਏ ਨੇ ਉਹਦਾ।
ਕਿੱਥੇ ਲਾ ਕੇ ਆਏ ਹੋ?
ਇਹ ਲੱਗੀ ਹੋਈ ਆ, ਕਬਾੜ ਇਕੱਠਾ ਕਰਿਆ।
ਆ ਇੱਥੇ ਲਾਈਏ।
ਹਾਂਜੀ,
ਪਹਿਲੇ ਤੁਸੀਂ ਦੇਖੇ ਨਹੀਂ ਬੱਕਰੀਆਂ ਕਿੱਥੇ ਤੁਹਾਡੀਆਂ?
ਬੱਕਰੀਆਂ ਉਹ ਘਰ ਘਰ ਪਈਆਂ ਨੇ, ਘਰ ਛੱਡਿਆ ਜੀ।
ਘਰ ਛੱਡ ਗਏ ਜੇ? ਉਹ ਕੀ ਕਰ ਕੇ ਕੱਲੀਆਂ ਖਾਣਾ ਖੂਣਾ ਦੇ ਕੇ ਕਿ ਨਹੀਂ ਦੇ ਕੇ?
ਸਾਰਾ ਕੁਝ ਸੈੱਟ ਕਰਨੇ, ਨੌਕਰ ਰੱਖਿਆ ਹੋਇਆ ਛੋਟਾ ਜਿਹਾ ਹੀ।
ਛੋਟੇ ਜਿਹੇ ਹੀ।
ਹਾਂ,
ਤੇ ਹੋਰ ਕੀ ਖਾ- ਖਾਣ ਨੂੰ ਦਿੰਦੇ ਉਹਨਾਂ ਨੂੰ?
ਉਹ ਘਾਹ ਘਾਸ ਹੁੰਦਾ ਹੈ, ਉਹ ਕਿੱਕਰਾਂ ਦਾ ਉਹ ਹੁੰਦਾ ਹੀ।
ਕਿੱਕਰਾਂ ਹੁੰਦੀਆਂ ਏ।
ਹਾਂ, ਜੋ ਫਸ ਜਾਂਦਾ ਉਹ ਖਾ ਜਾਂਦੀਆਂ ਨੇ।
ਅੱਛਾ, ਹੋਰ ਹੋਰ ਕੌਣ ਕੌਣ ਆਇਆ ਇੱਥੇ?
ਇਹ ਤੇ ਇਕੱਲੇ ਹੀ ਆਈਆਂ ਲੜਵੇ ਨੇ।
ਕੱਲੇ ਹੀ ਐ? ਸਾਡੇ ਘਰੇ ਕੋਈ ਕੋਈ ਬੈਠਾ ਪਿੱਛੇ।
ਹਾਂਜੀ ਹਾਂ ਹਾਂ ਜੀ।
ਸੁਖਦੇਵ ਸਿੰਘ ਕੋਲ ਜਾ ਕੇ ਆਂਦੇ ਆ ਜੋ ਸੁਖਦੇਵ ਸਿੰਘ ਕੋਲ,
ਜੇ ਬਾਈ ਗੱਡੀ ਨਾ ਰੁਕੇ, ਐਸਾ ਗਰੀਬਾਂ ਵਰਗਾ ਮੂੰਹ ਕਰਨੇ ਵਾਲਾ, ਗੱਡੀ ਵਾਲੇ ਰੁਕਣਾ ਪੈ ਜਾ।
ਸੁਖਦੇਵ ਸਿੰਘ ਕੋਲ ਜਾ ਕੇ ਆਂਦੇ ਆ।
ਚਲੋ ਚਲੋ ਜੀ, ਚਲੋ ਚਲੋ।
ਸੁਖਦੇਵ ਸਿੰਘ ਚਾਚਾ ਜੀ, ਸਤਿ ਸ੍ਰੀ ਅਕਾਲ ਜੀ। ਕਿੱਦਾਂ ਜੀ? ਵਧੀਆ। ਅੱਜ ਦਮਾਲਾ ਬੰਦ ਰੱਖਿਆ,
ਮਾਲਕ ਕੀ ਕਿਰਪਾ ਬਾਜਾਂ ਵਾਲੇ ਬਾਬੇ ਕੀ।
ਕਿਰਪਾ ਪੂਰੀ ਆ। ਬੀੜੀ ਬੂੜੀ ਤੇ ਨਹੀਂ ਪੀ ਅੱਜ? ਪੀੜੀ ਬੂੜੀ ਤੇ ਨਹੀਂ ਪੀ?
ਗੱਡੀ ਰੁਕੀ ਜਾਓ।
ਪੀਣੀ ਵੀ ਨਹੀਂ ਹੈ।
ਸੇਵਾਦਾਰ ਪਾਠੀ ਸਾਹਿਬ, ਹੋਰ ਕੁਝ ਕਹਿਣਾ ਚਾਹਾਂਗੇ ਜੀ?
ਬਸ ਜੀ।
ਬਸ ਜੈ ਜੈਕਾਰ। ਹਾਂ ਜਈ ਕਹਾਂ ਗਿਆ? ਲਓ ਜੀ, ਡੀ ਮਾਰਟ ਚ ਆਏ ਆ ਰਾਸ਼ਨ ਲੈਣ। ਸਾਡੇ ਕੋਲ ਚਾਹ ਦਾ ਸਮਾਨ ਘਟ ਗਿਆ ਸੀ, ਉਹ ਲੈਣ ਆਏ ਆ। ਬਿੱਕਰ ਬਾਈ ਸਾਡੇ ਨਾਲ। ਚੱਲ ਬਾਈ, ਦੇਖੋ ਸਾਈਡ ਹੋਏ ਜੀ। ਮਿਲ ਗਏ
ਦੂਸਰੇ ਦੇ ਜਿਹੜੇ ਮੈਂ ਲੈ ਕੇ ਗਏ ਕੱਲ ਪਰਸੋਂ ਨੂੰ।
ਲੋ ਜੀ, ਡੀ ਮਾਰਟ ਵਾਲਿਆਂ ਕੋਲ ਤਾਂ ਗਲਾਸ ਹੀ ਨਹੀਂ ਹੈਗੇ। ਕਹਾਂ ਆ ਡੀ ਮਾਰਟ ਵਾਲਿਆਂ ਕੋਲ ਗਲਾਸ ਮੁੱਕ ਗਏ। ਆਪਾਂ ਚੱਲੇ ਹੁਣ ਕੈਂਪ। ਮੈਂ ਵੀਡੀਓ ਬਣਾ ਰਿਹਾ, ਚੱਲ ਪਾ। ਡੋਲੂਆਂ ਪੁਆਰੀ ਆ, ਚਾਰ ਸੌ ਡੋਲੂਆਂ ਪੁਆਰੀ, ਚਾਰ ਸੌ ਚਾਰ ਸੌ ਲੰਗਰ ਪੁਆਰੀ। ਸਾਰਾ ਕੌਣ ਦੇਖਾਗਾ ਵੀਡੀਓ ਨੂੰ ਇਹਨੂੰ? ਹਾਂ ਜਾ ਰਿਹਾ ਚਵੇਲੇ ਕੇ ਕਰਛੀ ਦੇ
ਇਹ ਉੱਥੇ ਪਵਾ ਲੈ, ਮੈਂ ਕਹਿੰਦੀ ਪਵਾ ਲੈ। ਹਾਂ, ਲੰਗਰ ਉੱਥੇ ਦੇ ਰਹੇ।
ਰੋਟੀ ਵਾਲੀ ਜਨਾਨੀਆਂ ਜਾ ਰਹੀਆਂ।
बाबूजी चौकना खो गया ऐसे वाला, चौकना खो गया, बेलना बेलना खो गया बाबूजी।
ਕਿਆ ਖੋ ਗਿਆ? ਚੋਕਣਾ ਖੋ ਗਿਆ। ਪੂਰੇ ਕਰਦੇ ਨੇ ਤੀਵੀਆਂ ਬਿੰਡਾ ਫੇਰਾਂਗੇ ਤੇਰੇ ਉੱਪਰ।
हाँ, घर वाली जहाँ आने नहीं देगी जब बेलना लेके नहीं आया था।
ਘਰ ਗੋਡਿਆਂ ਤਲਾ ਦੇ ਲੇਗੀ, ਗੋਡਿਆਂ ਤਲਾ ਦੇ ਲੇਗੀ ਤੈਨੂੰ। ਹੈੱਡ ਕੁਆਟਰ ਮੈਂ ਜਾ ਰਿਹਾ ਆਪਣੇ ਆਪਣੇ। ਹਾਂ ਦਾਰੇ ਥੱਕ ਗਿਆ। ਚਾਹ ਹੈ ਆ ਪੂਰਾ ਕਰ ਲਿਆ ਜਾ, ਮੈਨੂੰ ਪੀਣੀ ਆ। ਲੰਗਰ ਸਮਾਪਤੀ ਹੋਣ ਵਾਲਾ ਹੈ ਜੀ।
ਤੇਰੇ ਲੋਈ ਕਹਾਂ ਉਹ ਨਹੀਂ ਹੈ।
ਕਮਲ ਲਾਈ ਕਮਲ ਕਮਲ।
ਓਏ ਖੁਰਚਣ ਦੇ ਭੁੱਡੇ ਗਾ ਆਇਓ ਗੁਰਦੁਆਰੇ ਦੇ ਗਾਣਾ ਇੱਧਰ ਰੱਖ ਦੇ ਇਹਨੂੰ, ਦੇ ਗਾਣਾ ਸਭ ਤੋਂ ਕਾ ਸਾਫ ਕਰ ਦੇ ਇਹਨੂੰ। ਪੰਜਾਬੀ ਮੁੰਡਿਓ,
ਹਾਂ ਜੀ, ਚੱਕ ਰਾ ਪੰਜਾਬੀ ਮੁੰਡੇ ਹੋ।
ਸਾਰਾ ਭੱਠੀਆਂ ਪੁੱਠੀਆਂ ਖੋਲ ਦੋ। तो थोड़ी शरारतबाजी कर रहे हो। हाँ भाई, क्या चक्कर? किसका छोकरा तो?
ਮੈਂ ਚੰਦਵਾਈ ਆ।
चंद का छोकरा तो चंद का छोकरा काम कर फिर तो। कौन ठेका चंद का छोकरा काम कर फिर तो किसका है?
ਇਹਦਾ ਉਹ ਆ ਸਨੀ ਦੇ ਜੈ ਸਨੀ ਦੇ।
सुखदेव सिंह चमेला। काम कर फिर, काम क्यों नहीं कर रहा है?
ਕਸੀ ਪਕੜਾਉਂ ਕਸੀ।
ਲੈ ਲੈ, ਜ਼ਿਮੀਦਾਰ ਆ ਗਏ ਜੀ।
जिम्मेदार नहीं न्यू करता हूँ।
ਉਹ ਪਾਲਾ ਆਲੂ ਪਾਲ
ओ वहां कंधे बैठ जा, हैरान हो बैठ कर वहां से।
ਦੇਖ ਕਿਸ ਤਰ੍ਹਾਂ ਕਰ ਰਹੇ।
हाँ देख कितना हो रहा है काम। काम करना सीखो।
ਇਹਦੀ ਵਾਰੇ ਬਾਬੇ।
यो तो ਢਿੱਲੋਂ ਐਂਟੀ ਪਾਲਟੀ है।
ਢਿੱਲੋ ਆ। ਉਹ ਦਾਰੇ ਟਾਇਆ ਉਹ।
यो देख बेचैन बेचैनी घूम रही।
ਪਿੱਛੇ ਨੇ ਕੀ ਕਰਕੇ ਆਇਆ?
कहाँ से आया? पीछे क्या करके आया?
ਬਾਥਰੂਮ ਕਰਕੇ ਆਏ ਸਰ।
हैं?
ਬਾਤ ਨਹੀਂ ਦੂਰ।
ਚੱਲ ਬਈ ਚੱਲ, ਕੱਢ ਕੱਢ ਧਾਰਾਂ ਕੱਢਣੀ ਤੀਵੀਆਂ ਜਾਗਾ, ਛੇਤੀ ਕਰ, ਧਾਰਾਂ ਕੱਢਣੀ ਜਾਗਾ ਤੀਵੀਆਂ, ਜਲਦੀ ਜਲਦੀ ਚਲੋ। ਜਾਓ ਜਾਓ ਜਾਓ, ਧਾਰਾਂ ਕੱਢੋ ਜਾਗਾ, ਮੈਂ ਗਿਆ ਆਪਣੀ ਆਪਣੀ। ਸਤਿ ਸ੍ਰੀ ਅਕਾਲ। ਭਾਈ ਲੰਗਰ ਲਾਇਆ ਥਾਨੇ ਹੋ?
ਹਾਂਜੀ ਹਾਂਜੀ।
ਕਹਾਂ ਕਿਆ ਕਿਆ ਬਣਾਇਆ ਬਾ?
ਸਬਜ਼ੀ ਆ, ਨਾਲੇ ਰੋਟੀ ਆ, ਚਾਹ।
ਕਹਾਂ ਤੇ ਆਏ ਬਾਈ ਥਮੇ?
ਪੰਡਵਾਲਾ ਪੀਣ ਵਾਲਾ ਪੰਡਵਾਲਾ।
ਇਹ ਖੰਬੇ ਗਰੁੱਪ ਵਾਲੇ ਥਮੇ ਨਾਲੇ ਕੰਮ ਹੈ ਤਾਂ ਲੜਾ ਛੋਕਰੇ ਗਏ ਛੋਕਰੇ
ਹਾਂ ਜੀ ਹਾਂ। ਨਾ ਨਾ, ਕੋਈ ਨਹੀਂ ਲੜਦਾ ਹੈ, ਉਹੀ ਮਰੀ ਜਾ।
ਸੇਵਾ ਸੁਬਾ ਕਰਾਇਆ ਹੈ।
ਹਾਂ ਜੀ, ਪੂਰੀ ਸੇਵਾ ਜੀ।
ਬਦਨਾਮ ਕੋਲ ਕਰ ਰਹੇ ਸਾਨੂੰ ਲੋਕ ਫਿਰ।
ਬਦਨਾਮ ਤਾਂ ਨਹੀਂ ਕਰਾਂ, ਦੁਨੀਆ ਜਲਾ ਮਾਰਤੇ ਬਾਈ।
ਹਾਂ ਠੀਕ ਹੈ ਬਾਈ, ਕੋਈ ਹੋ ਅੱਜ ਪਿੰਡਾ ਤੰਗ ਕਰਾ ਬਤਾ ਦੀ, ਐਂਬੂਲੈਂਸ ਪਾ ਲੈ ਜਾਂਗੇ।
ਠੀਕ ਆ ਵੀਰ, ਕੋਈ ਨਾ ਜੀ, ਕੋਈ ਨਾ, ਸੇਵਾ ਦਾ ਮੌਕਾ ਦੇਂਗੇ ਆਪ ਨੂੰ ਵੀ।
ਠੀਕ ਹੈ ਬਾਈ। ਵਾਹ ਜੀ ਵਾਹ, ਜੇਈ ਸਾਹਿਬ ਚੱਕ ਕੇ ਰੱਖ ਕੰਮ। ਸਫਾਈ ਬਿਲਕੁਲ ਚਾਹੀਦੀ, ਸਫਾਈ ਪੂਰੀ ਹੋਣੀ ਚਾਹੀਦੀ ਵੀਰ ਜੀ। ਚੱਕਦੇ ਚੱਕਦੇ ਕੰਮ ਨੂੰ ਵਿੱਚੋਂ ਘੇਰ ਲਿਆ, ਅੱਗ ਲਾ ਦੇਂਗੇ। ਬਹੁਤ ਦੂਰ ਦੂਰ ਤੱਕ ਹੋ ਗਈ ਬੋਤਲਾਂ।
ਚੱਲ ਚੱਲ।
ਇਹ ਲੈ, ਉਹ ਤੇਰੀ ਇਹ ਲੈ, ਇਹ ਲੈ, ਮਾਰ ਦਿਆ, ਇਹ ਲੈ।
ਜੈ ਹੋ, ਜੈ ਹੋ। ਟਾਈਮ ਕਿੰਨਾ ਹੋ ਗਿਆ? ਦੇਖੇ ਟਾਈਮ ਛੇਤੀ ਦੇਖ, ਮੇਰੇ ਫੋਨ ਮਾ ਆ ਨਹੀਂ ਰਿਹਾ ਨਾ। ਪੰਜ ਚਾਰ ਹੋ ਗਏ, ਲੰਗਰ ਕੀ ਸਮਾਪਤੀ ਆ। ਬੋਲੇ ਸੋ ਨਿਹਾਲ। ਚਲੋ ਬਈ, ਕਰ ਲਓ ਇਕੱਠਾ ਸਮਾਨ। ਸਤਿ ਸ੍ਰੀ ਅਕਾਲ। ਮਾਰਚ ਕਰਾ। ਸਤਿ ਸ੍ਰੀ ਅਕਾਲ। ਚਲੋ ਨਿਹਾਲ ਹੋ ਜਾਵੇ।
ਉਸਦੇ ਪੁੱਤਰ ਜਿਹੜੇ ਚੌਂਕ ਤੋਂ ਪ੍ਰੇਮ ਖੇਡ ਚਾਹਣ ਫਿਰ ਭਗਤਾਂ ਦੀ ਗਲੀ ਲਈ।
ਚਲੋ ਬਈ, ਸਾਰਾ ਸਮਾਨ ਇਕੱਠਾ ਕਰ ਲਓ ਆਪਣਾ ਆਪਣਾ। ਉਹ ਡੀਜੇ ਬੰਦ ਕਰ ਦੇ,
ਅਸੀਂ ਕਿਸੇ ਉਸ ਦੇ ਪੁੱਤਰ ਨਹੀਂ ਜਿਹੜੇ ਕਹਿੰਦੇ ਸੀ ਮੰਤਰ ਮਾਰ ਕੇ ਤੇ ਬਾਬਰ ਦੀਆਂ ਫੌਜਾਂ ਤਬਾਹ ਕਰ ਦਿਆਂਗੇ।
ਬੰਦ ਕਰ ਡੀਜੇ, ਬੰਦ ਕਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਂਦਰੀ ਬਾਂਦਰੀ ਭਾਂਡੇ ਧੋਰੀ। ਟੈਂਟ ਖੋਲਣਾ, ਟੈਂਟ ਤਾਰ ਦੋ ਵੀਰ, ਤਾਰ ਦੋ, ਚੋਟ ਨਾ ਖਾ ਲਈ। ਉੱਪਰ ਨਹੀਂ ਚੜਨੀ, ਪੌੜੀ ਲੈ ਲਓ। ਓਏ ਕਹਾਂ ਚੜ ਰਿਹਾ ਉੱਪਰ? ਜੇ ਗਿਰ ਗਿਆ ਲੱਕ ਟੁੱਟ ਜਾਏਗਾ। ਆਰਾਮ ਤੇ ਖੋਲ ਲੈ। ਉਹ ਥਮੇ ਆਪ ਖੋਲੋ ਯਾਰ, ਥਮੇ ਆਪ ਖੋਲੋ ਯਾਰ। ਜਾਂਦੇ ਜਾਂਦੇ ਚੋਟ ਨਾ ਖਾ ਲਿਓ ਜਾਂ।
ਉਹ ਤਾਰੋ ਤੇਰਾ ਟੈਂਟ ਤਾਰੋ, ਚਲੋ ਚੜ ਜਾ ਚੜਾਈ।
ਉਹ ਇੱਕ ਟੇਬਲ ਚੱਕ ਲਓ, ਇੱਕ ਰੱਖ ਲਵਾਂ ਜੀ, ਕੁਰਸੀਆਂ ਚਕਵਾ ਦਿਓ। ਹੈ ਪੌੜੀ ਲਿਆਓ।
ਕਰ ਦੋ, ਕੂਚ ਕਰ ਦੋ।
ਲਾਓ ਲਾ ਧੱਕਾ ਲਾ, ਸਟਾਰਟ ਨਹੀਂ ਹੋਇਆ। ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਉਹ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ। ਉਹ ਬੈਕ ਲੈ ਲੈ।
ਉਹਦੇ ਸਟੰਗ
ਚਲੋ ਆ ਜਾਓ ਓਏ। जय, तुम्हारा अकेले का शोर आ रहा है, बाकी सब बच्चे चुप बैठे हैं।
यो तीन चार भर दिए तेरे, यो भर लो अपने अपने पास ਕੱਪ।
ओ जय, तुम्हारा अकेले का शोर आ रहा है, बाकी बच्चे चुप बैठे हैं।
अरे बाबूजी, बच्चों शोर तो आएगा, भांडे नहीं दे रहे हैं, क्या करे भाई?
नहीं नहीं, चुप, ए शोर नहीं चाहिए हमें, काम चाहिए हमें।
हम काम चाहिए हैं।
हाँ।
वो चाकू मिल गया कुलजीत ने बता तो दे मिला नहीं आयो।
ਜੈ ਹੋ, ਜੈ ਹੋ।
हाँ। यो तो चार करते थे नहीं बात।
ਉਹ ਪਾਣੀ ਪਿਲਾ ਦੋ। ਉਹ ਸਾਹਿਬ ਨੇ ਟੱਪ ਇਸ ਬੰਦੇ ਪੀ ਲਿਆ।
ਉਹ ਡੱਬੀ ਲਿਆਓ, ਅੱਗ ਵਾਲੋ। ਉਹ ਚਾਹ ਬਣਾਣੀ, ਅੱਗ ਵਾਲੋ। ਚਲੋ ਆਇਆ ਆਇਆ ਬੂਆ ਕੇ ਛੋਕਰੇ, ਆਇਆ ਬੂਆ ਕੇ ਛੋਕਰੇ। ਸਾਢੇ ਸੰਤਾਲੀ ਮਾਡਲ। ਬਾਲੋ ਅੱਗ ਬਾਲੋ। ਚੱਕ ਲੋ, ਚੱਕ ਲੋ ਛੇਤੀ ਸਮਾਨ। ਬਸ ਬਸ
ਇਸ ਨੂੰ ਕੌਣ ਕੌਣ ਪੀ ਲੇਗਾ ਚਾਹ ਤੇਰੀ?
ਚੱਲ ਜੋ ਕੋਈ ਤਾਂ ਪੀਵੇਗਾ, ਕੱਢ ਜਾਗੀ ਉਹ ਨਾ, ਫਿਰ ਵੀ ਖਾਸੀ ਆ।
ਇਹਦਾ ਕੱਲਾ ਬੁੜੀ ਪੀ ਕੇ ਬਿਜਲੀ ਤੋਂ ਕਿਹੜੇ
ਉਹ ਲੱਗੇ ਜਾ ਪੱਤੇ ਤਲਾ।
ਉਹ ਸਾਰਿਆਂ ਨੂੰ ਫੜਾ ਦੇ ਉਹਦਾ ਕੱਪਾਂ ਮੈਂ ਇੱਕ ਇੱਕ ਜਣ ਨੂੰ। ਮੈਂ ਤੂੰ ਸਭ ਨੂੰ ਫੜਾ ਪਹਿਲਾਂ, ਬਾਅਦ ਵਿੱਚ ਪੀਏ ਆਪ। ਇੱਧਰ ਦੇ ਸਾਰਿਆਂ ਨੂੰ ਜਿਹੜੇ ਕੰਮ ਕਰ ਰਹੇ। ਪਾ ਦੇ ਪਾ ਦੇ।
ਕੋਈ ਸਮਝ ਨਹੀਂ ਹੈ ਭਾਈ।
ਕਿਆ
ਤੇਲ ਵਾਲੀ ਕੈਨ ਵੀ ਲਿਆ ਦੇ। ਓ ਇਸਮਾ ਪਾ ਦੇ ਇਹਨੂੰ, ਇਸਮਾ ਲਿਆਇਓ ਬਾਠੀ ਐਂਡ ਹੈ ਮਾ।
ਇੱਧਰ ਗਿਆ ਤੇ ਖੁੰਝੇ ਮਾ। ਆ ਬਈ ਕਿਉਂ ਕੰਮ ਕਰ ਕੇ ਆਇਆ ਰਸੇ ਦੇ ਤੇ।
ਉਹਦੇ ਚਾਹ ਯਾਰ, ਚਾਹ ਦੇ ਦੋ ਯਾਰ। ਅੱਛਾ ਉਹ ਗਿਆ
ਉਹ ਇੱਕ ਗਲਾਸ ਦੀ ਮੈਨੂੰ ਵੀ ਬਸ।
ਹੋਵੇ ਤਾਂ ਲੈ ਕੇ ਲੱਗੇ ਆਪਣੇ ਘਰ।
ਹਾਂ, ਲੈ ਮੈਂ ਵੀ ਤੈਨੂੰ ਕਹਿੰਦਾ ਵੀ ਨਿਕਲ ਗਿਆ ਜੇ।
ਸਾਲੇ ਗਾਲਾਂ ਕੱਢ ਰਹੇ।
ਹਾਂ, ਲੈ ਫੋਨ ਰੁਕ ਜਾ, ਫੋਨ ਕੇ ਪਿੱਛੇ ਕਬਰ ਹੱਥ ਲਾ ਕੇ ਦੇਖ ਲਿਆ ਪੈਰ ਤੋਂ ਪਕੜ ਲੈ।
ਉਹ ਭਾਈ ਚਾਹ ਪੀ ਲੈ ਪ੍ਰਧਾਨ, ਇਹ ਵੀ ਗੁੱਸਾ ਹੋਇਆ ਫਿਰ ਕਈ ਗਰੇ ਬਣ ਕੇ।
ਚਲੋ ਬਾਈ ਓਏ,
ਚੱਲ ਠੀਕ ਆ ਬਾਈ।
ਰੁਕ ਜਾ, ਰੁਕ ਜਾ ਬੱਟੀ, ਦੁਬਾਰਾ ਬੋਲ ਕੇ ਕਰਿਆ।
ਮੈਂ ਬੇਨਤੀ ਕਰ ਰਿਹਾ ਬਾਈ ਬਾਬਾ ਜੀ ਨੂੰ, ਬਾਜਾਂ ਵਾਲੀ ਸਰਕਾਰ ਨੂੰ ਵੀ ਆਏ ਸਾਲ ਬਾਈ ਮਾਰਾ ਲੰਗਰ ਯਹੀਂ ਲਗਾ ਅਰ ਸਾਰੇ ਸੇਵਾਦਾਰਾਂ ਨੂੰ ਤੰਦਰੁਸਤੀ ਦੇ ਬਾਈ, ਬਿਮਾਰ ਠਮਾਰ ਕੋਈ ਨਾ ਹੋਵਾ।
ਹਾਂ ਵੀ, ਕੀ ਹਾਲ ਆ?
ਇਸੀ ਤਰ੍ਹਾਂ ਸਾਰੇ ਵੱਧ ਚੜ੍ਹ ਗਾ ਬਾਈ, ਇਸੀ ਤਰ੍ਹਾਂ ਸਾਰੇ ਵੱਧ ਚੜ੍ਹ ਗਾ। ਅਗਲੇ ਸਾਲ ਵੀ ਬਾਈ ਲੰਗਰ ਮੈਂ ਸਹਿਯੋਗ ਕਰਾਂ ਬਾਈ।
ਜਕਾਰਾ ਮਾਰ ਦੇ, ਜਕਾਰਾ ਮਾਰ ਦੇ ਫਿਰ।
ਜੈ।
ਬੋਲੇ ਸੋਨਿਆ।
ਚਲੋ ਬਾਈ, ਪਾਓ ਚੱਲੇ।
ਚਲੋ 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 ਬੋਲੇ ਸੋਹਣਿਆ।
ਚਲੋ ਬੰਟੀ ਬਾਈ।
ਚਲੋ ਬਾਈ, ਚਲੋ।
ਲਓ ਜੀ, ਇਹ ਸੀ ਸਾਡਾ ਪੂਰਾ ਬਲੌਗ, ਤੁਸੀਂ ਦੇਖ ਲਿਆ। ਹੁਣ ਆਪਾਂ ਮਿਲਦੇ ਹਾਂ ਅਗਲੇ ਕਿਸੇ ਹੋਰ ਬਲੌਗ 'ਚ, ਜੇ ਕਿਤੇ ਜਾਵਾਂਗੇ, ਕੋਈ ਪਲਾਨ ਬਣਾਵਾਂਗੇ। ਜਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਜਿਨ੍ਹਾਂ ਨੇ ਨਹੀਂ ਚੈਨਲ ਸਬਸਕ੍ਰਾਈਬ ਕੀਤਾ, ਕਰ ਲਿਓ ਤੇ ਬਲੌਗ ਸ਼ੇਅਰ ਕਰ ਦਿਓ। ਚੰਗਾ ਜੀ।